ਕਲਗੀਆਂ ਵਾਲੇ ਪਾਤਸ਼ਾਹ ਸਟੇਜ ਤੇ ਆਏ, ਸ਼ਮਸ਼ੀਰ ਧੂਹੀ ਆ ਮਿਆਨ ਦੇ ਵਿੱਚੋਂ ਬਾਹਰ, ਕਹਿੰਦੇ, ਉੱਠੋ, ਇੱਕ ਸੀਸ ਚਾਹੀਦਾ ਹੈ। ਸੰਨਾਟਾ ਛਾ ਗਿਆ ਸਾਰੇ, ਕੋਈ ਤਿਆਰ ਨਾ ਹੋਇਆ। ਮਹਾਰਾਜ ਨੇ ਲਲਕਾਰ ਪਾਈ, ਇੱਕ ਕੋਈ ਉੱਠੇ ਨੌਜਵਾਨ ਗੱਭਰੂ, ਸੀਸ ਭੇਟਾ ਕਰੇ। ਦੂਜੀ ਆਵਾਜ਼ ਮਾਰੀ, ਕੋਈ ਨਾ ਉੱਠਿਆ। ਜਦੋਂ ਤੀਜੀ ਵਾਰ ਆਵਾਜ਼ ਪਈ ਤੇ ਭਾਈ ਦਇਆ ਰਾਮ ਕਿੱਥੋਂ ਆਏ ਨੇ? ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ ਮੇਰੇ ਗੁਰੂ ਨਾਨਕ ਪਾਤਸ਼ਾਹ ਆਖਦੇ ਨੇ। ਉੱਥੇ ਕਿੱਥੇ ਜ਼ੁਲਮ ਤੇ ਅਤਿਆਚਾਰ, ਜਿੱਥੇ ਭਾਈ ਤਾਰੂ ਸਿੰਘ ਦਾ ਖੋਪਰ ਲੱਥਾ, ਜਿੱਥੇ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ, ਜਿੱਥੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਲਾਹੌਰ ਦੀ ਤੱਤੀ ਤਵੀ ਤੇ ਬਿਠਾ ਕੇ ਦੇਗਾਂ ਵਿੱਚ ਉਬਾਲ ਕੇ ਗਰਮ ਰੇਤਾ ਪਾ ਕੇ ਸ਼ਹੀਦ ਕੀਤਾ ਗਿਆ। ਉਸ ਲਾਹੌਰ ਦੇ ਵਿੱਚੋਂ ਦਇਆ ਪੈਦਾ ਹੋਈ। ਆਖੋ ਸਤਨਾਮ। ਧੌਲ ਧਰਮ ਦਇਆ ਕਾ ਪੂਤ। ਮਹਾਰਾਜ ਦੇ ਸਾਹਮਣੇ ਦਇਆ ਰਾਮ ਉੱਠਿਆ, ਦੋਵੇਂ ਹੱਥ ਜੁੜੇ ਹੋਏ ਨੇ। ਕਹਿਣ ਲੱਗਾ, ਮਹਾਰਾਜ ਕਿਰਪਾ ਕਰ ਦਿਓ, ਉੱਠਣ ਲੱਗਿਆਂ ਦੇਰ ਹੋ ਗਈ, ਮੈਨੂੰ ਬਖਸ਼ ਦਿਓ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਰੋਹ ਵਿੱਚ ਆਏ, ਬਾਹੋਂ ਪਕੜਿਆ ਤੇ ਭਾਈ ਦਇਆ ਰਾਮ ਨੂੰ ਉਹ ਪਿਛਲੇ ਤੰਬੂ ਵਿੱਚ ਲੈ ਗਏ। ਅੰਦਰ ਗਏ, ਭਰਵਾਂ ਵਾਰ ਕੀਤਾ, ਧੜ ਦੇ ਨਾਲੋਂ ਸੀਸ ਥੱਲੇ ਡਿੱਗਾ ਤੇ ਧਾੜ ਕਰਦੀ ਆਵਾਜ਼ ਆਈ। ਲਹੂ ਭਿੱਜੀ ਸ਼ਮਸ਼ੀਰ ਲਾ ਕੇ ਸ਼ਮਸ਼ੀਰ ਦੇ ਉੱਪਰੋਂ ਤ੍ਰਿਪ ਤ੍ਰਿਪ ਕਰਕੇ ਖੂਨ ਦੇ ਤੁਪਕੇ ਡੁੱਲ੍ਹ ਰਹੇ ਸਨ। ਬਾਹਰ ਆਏ, ਹਲਚਲ ਮਚ ਗਈ। ਜਿਹੜੇ ਕੱਚੇ ਪਿੱਲੇ ਸੀ ਕਿ ਸੋਚਿਆ ਕਿ ਮਹਾਰਾਜ ਦੇ ਉੱਪਰ ਕਿ ਉਦੋਂ ਥੋੜ੍ਹਾ ਜਿਹਾ ਚਿਰ ਪਹਿਲਾਂ ਜਿੱਥੇ ਮਹਾਰਾਜ ਇੱਕ ਪੰਡਤ ਦੇ ਕਹਿਣ ਤੇ ਜਿੱਥੇ ਇੱਕ ਜੱਗ ਸੰਪੂਰਨ ਕਰਨ ਵਾਸਤੇ ਗਿਆ, ਜਿੱਥੇ ਹਵਨ ਦਾ ਹਵਾਲਾ ਮਿਲਿਆ। ਵੈਸੇ ਮੈਂ ਉਹਦੇ ਨਾਲ ਬਹੁਤਾ ਸਹਿਮਤ ਨਹੀਂ ਕਿ ਦੇਵੀ ਪ੍ਰਗਟ ਕੀਤੀ। ਮਹਾਰਾਜ ਤੇ ਆਪ ਚੰਡੀ ਸੀ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਈ। ਸਾਡੀ ਅਰਦਾਸ ਭਗਉਤੀ ਤੋਂ ਸ਼ੁਰੂ ਹੁੰਦੀ ਹੈ। ਛੇਵੇਂ ਪਾਤਸ਼ਾਹ ਨੇ ਮੀਰ ਪੀਰੀ ਦਾ ਸਿਧਾਂਤ ਦੇ ਦਿੱਤਾ ਹੈ। ਇਹ ਕੁਝ ਹਵਾਲੇ ਸਾਡੇ ਨਾਲ ਜੁੜੇ ਹੋਏ ਨੇ ਕਿ ਜਿਹੜੇ ਇਤਿਹਾਸਕਾਰ ਰੱਖੇ ਜਾਂਦੇ ਨੇ, ਪਰ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਉਹ ਕਹਿੰਦੇ ਆ, ਏਕ ਪਿਤਾ ਇਸ ਕੇ ਹਮ ਬਾਰਕ, ਪੂਜਾ ਕਾਲ ਕੀ, ਪਰਚਾ ਸ਼ਬਦ ਕਾ ਦੀਦਾਰ ਖਾਲਸੇ ਕਾ। ਤੇ ਮਹਾਰਾਜ ਜਦੋਂ ਦੁਬਾਰਾ ਬਾਹਰ ਆਏ, ਇੱਕ ਸੀਸ ਦੀ ਹੋਰ ਮੰਗ ਕੀਤੀ ਤੇ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਚਰਨਾਂ ਵਿੱਚ ਜਿਵੇਂ ਭਾਈ ਧਰਮ ਚੰਦ ਉੱਠ ਕੇ ਆਉਂਦੇ ਨੇ, ਜਿਵੇਂ ਪੰਜੇ ਪਿਆਰੇ ਵਾਰ-ਵਾਰ ਸੀਸ ਭੇਟ ਕਰਦੇ ਨੇ ਗੁਰੂ ਦੇ ਚਰਨਾਂ ਵਿੱਚ, ਤੇ ਜਿਵੇਂ ਮਹਾਰਾਜ ਕਿਰਪਾ ਕਰਦੇ ਨੇ, ਤਰਜ਼ ਜੱਗੇ ਵਿੱਚ ਚਾਰ ਸਤਰਾਂ ਢਾਡੀ ਇੱਥੇ ਦੁਬਾਰਾ ਇਉਂ ਆਖੇਂਦਾ।
ਪਹਿਲਾਂ ਉੱਠਿਆ ਹੌਸਲਾ ਧਰ ਕੇ ਬਈ, ਪਹਿਲਾਂ ਉੱਠਿਆ, ਉੱਠਿਆ ਹੌਸਲਾ ਧਰ ਕੇ, ਗਲ ਵਿੱਚ ਪੱਲਾ ਪਾ ਲਿਆ ਦਿਲ ਰਾਮ ਨੇ। ਰਾਮ ਨੇ ਆਖਿਆ, ਦਾਤਾ ਭੇਟਾ ਪ੍ਰਵਾਨ ਕਰ ਲਈ ਮੇਰੀ, ਮੇਰੀ, ਸੋਚਾਂ ਮਨ ਸੋਚਦਿਆਂ ਹੋ ਗਈ ਦੇਰੀ। ਦੂਜੀ ਵਾਰ ਜਾ ਆਏ ਦੁਬਾਰਾ ਬਈ, ਦੂਜੀ ਵਾਰ ਜਾ, ਵਾਰ ਜਾ ਆਏ ਦੁਬਾਰਾ, ਧਰਮ ਨੂੰ ਚਾਅ ਚੜ੍ਹਿਆ ਦਿੱਲੀ ਵਾਲੜਾ, ਵਾਲੜਾ ਤੰਬੂ ਜਾ ਵੜਿਆ, ਸਾਰੇ ਹਾਹਾਕਾਰ ਮਚ ਗਈ। ਆਖਦੇ, ਆਖਦੇ, ਚੋਜ ਕੌਣ ਜਾਣ ਸਕਦਾ ਦਾਤਾ ਆਪ ਦੇ। ਫਿਰ ਭਰਤੀ ਹਿੰਮਤ ਵਿੱਚ ਸਾਰੇ ਬਈ, ਫਿਰ ਭਰਤੀ, ਭਰਤੀ ਹਿੰਮਤ ਵਿੱਚ ਸਾਰੇ, ਚਿਹਰੇ ਉੱਤੇ ਨੂਰ ਡੁੱਲਦਾ ਵਾਂਗ ਸਿਖਰਾਂ, ਸਿਖਰਾਂ ਦੁਪਹਿਰਾ ਗਰਮੀ, ਮੱਤ ਪਾਵੇ ਸੂਰਜਾਂ ਨੂੰ ਚਮਕੇ, ਚਮਕੇ, ਵਾਂਗ ਸੁਨਹਿਰੀ ਅੱਖਰਾਂ ਅੱਜ ਦਮਕੇ।
ਪੰਥ ਮੋਹਕਮ ਦ੍ਰਿੜਤਾ ਭਰਨੇ ਬਈ, ਪੰਥ ਮੋਹਕਮਾ, ਮੋਹਕਮ ਦ੍ਰਿੜਤਾ ਭਰਨੇ, ਖੜ੍ਹਾ ਦੋਵੇਂ ਹੱਥ ਜੋੜ ਕੇ ਸੀਸ ਕੱਟ ਲੈ, ਕੱਟ ਲੈ ਸ਼ਹਿਨਸ਼ਾਹ ਮੇਰਾ, ਮੌਤ ਵਿੱਚੋਂ ਲੱਭਾ ਜ਼ਿੰਦਗੀ ਸਦਕੇ, ਸਦਕੇ, ਕਾਹਲੀ ਕਾਹਲੀ ਪੈਰ ਪੁੱਟਦਾ ਅੱਗੇ ਵਧ ਕੇ। ਫਿਰ ਬਿਦਰ ਤੋਂ ਸਾਹਿਬ ਚੱਲ ਆਇਆ ਬਈ, ਫਿਰ ਬਿਦਰ, ਬਿਦਰ ਤੋਂ ਸਾਹਿਬ ਚੱਲ ਆਇਆ, ਬਸ ਲਈ ਮਾਨ ਬਖਸ਼ੀ ਮੁਖੋਂ ਆਖਦਾ, ਆਖਦਾ ਨੀਰ ਭਰ ਅੱਖੀਆਂ, ਸੋਨਾ ਕੱਢ ਸੀਨੇ ਲਾ ਲਿਆ ਰਾਹੀ, ਰਾਹੀ, ਬਖਸ਼ਿਆ ਮਾਨ ਬਾਜਵੇ ਬਾਦਸ਼ਾਹੀ, ਬਖਸ਼ਿਆ ਮਾਨ ਬਾਜਵੇ ਬਾਦਸ਼ਾਹੀ, ਬਖਸ਼ਿਆ ਮਾਨ ਬਾਜਵੇ ਬਾਦਸ਼ਾਹੀ। ਹੋ, ਹੋ।
ਕਲਗੀਆਂ ਵਾਲੇ ਪਾਤਸ਼ਾਹ ਨੇ ਆਵਾਜ਼ ਮਾਰੀ ਹੈ ਤੇ ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਆਏ। ਦਇਆ ਰਾਮ ਜਦੋਂ ਆਏ ਤੇ ਮਹਾਰਾਜ ਤੰਬੂ ਵਿੱਚ ਲੈ ਕੇ ਗਏ।